ਭਾਈ ਆਓ ਤੁਸੀਂ ਵੀ।
ਮੇਰੇ ਮਾਲਕਾ, ਮੇਰੇ ਕਦੇ ਕਿਹੜਾ ਕਹਿਰ ਕਮਾ ਗਿਆ ਓਏ। ਮਹਾਰਾਜ, ਮੈਂ ਤੇ ਮਾਧੋਪੁਰ ਕੰਮ ਲੱਗਿਆ ਸੀ ਤੇ ਸੁਜਾਨਪੁਰ ਥਾਣੇ ਜਾ ਰਹੇ ਸੀ ਤੇ ਮਗਰ ਕੋਈ ਕਹਿੰਦੇ ਟਰੱਕ ਵਾਲਾ ਮਾਰ ਕੇ ਚੱਲ ਗਿਆ ਸਾਈਡ ਤੇ ਬੰਨੀ ਤੇ। ਮੈਨੂੰ ਤੇ ਕੰਮ ਲੱਗਿਆ, ਮੈਂ ਉੱਥੇ ਦਿਹਾੜੀ, ਮੈਨੂੰ ਤੇ ਉੱਥੇ ਜਾ ਕੇ ਕਿਸੇ ਨੇ ਦੱਸਿਆ ਵੀ ਤੇ ਉੱਥੇ ਤੇਰੇ ਘਰੋਂ ਪੂਰੀ ਹੋ ਗਈ ਆ ਤੇ ਤੂੰ ਪਾਸੋਂ ਬਾਹਰ ਪੁੱਛ, ਕਹਿੰਦਾ ਦੂਈ ਵੀ ਪੂਰੀ ਹੋ ਗਈ। ਉਹ ਮੇਰੀ ਛੋਟੀ ਸਾਲੀ ਆ, ਸੁਜਾਨਪੁਰ ਦੋ ਵਾਰੀ ਪਹਿਲੇ ਪਰਚਾ ਦਿੱਤਾ ਸੁਜਾਨਪੁਰ, ਉਹ ਪੁਲਿਸ ਕੇਅਰ ਨਹੀਂ ਕਰਦੀ। ਕੱਲ ਫਿਰ ਗਏ ਦੀਆਂ ਹਾਂ, ਅੱਜ ਫਿਰ ਸੱਦੇ ਦੇ ਇਸੇ ਗੱਲ 'ਤੇ ਤੁਹਾਡੀ ਗੱਲ ਕੋਈ ਫਾਈਨਲ ਕਰੇ, ਕੋਈ ਫਾਈਨਲ ਨਹੀਂ ਕੀਤੀ ਇਹਨੇ। ਪਿਛਲੇ 6 ਮਹੀਨੇ ਹੋ ਗਏ ਅਗਲਾ ਪੰਗਾ ਪਏ ਦੇ 6-7। ਉੱਥੋਂ ਜੰਮੂ ਤੋਂ ਕੁੜੀ ਚੁੱਕ ਕੇ ਲਿਆਂਦੀ ਦੀ ਇਹਨੇ ਸਮੈਰੀਏ। ਪੁਲਿਸ ਨੇ ਤਾਂ ਵੀ ਕੇਅਰ ਨਹੀਂ ਕੀਤੀ, ਪੈਸੇ ਲੈਂਦੇ ਆ ਤੇ ਉਹਨਾਂ ਕੋਲ ਖਾ ਲੈਂਦੇ ਆ, ਸਾਡੀ ਕੋਈ ਕੇਅਰ ਨਹੀਂ ਕੀਤੀ ਇਹਨੇ। ਨਹੀਂ।
ਹਾਦਸਾ ਕਿਹਦੇ ਨਾਲ ਹੋਇਆ? ਐਕਸੀਡੈਂਟ ਕਿਹਦੇ ਨਾਲ ਹੋਇਆ?
ਹਾਦਸਾ ਮੇਰੀ ਜਨਾਨੀ ਮਰ ਗਈ, ਇੱਕ ਟਰੱਕ ਵਾਲਾ ਮਾਰ ਗਿਆ, ਇੱਕ ਮੇਰੀ ਸਾਲੀ ਮਰ ਗਈ, ਜਿਹਦਾ ਬੰਦਾ ਨਹੀਂ ਸਿਰ ਤੇ, ਤਿੰਨ ਬੱਚੇ ਰਹਿ ਗਏ ਉਹਦੇ, ਤਿੰਨ ਬੱਚੇ ਰਹਿ ਗਏ ਉਹਦੇ। ਔਰ ਇੱਕ ਤੇ ਚਲੋ ਤਾਏ ਤਾਏ ਪਾਲ ਲੈਣਗੇ, ਜਿਹੜੀ ਚੁੱਕ ਕੇ ਲਿਆਂਦੀ, ਉਹ ਦੋ ਤੇ ਨਾਨੀ ਨਾਨੇ ਕੋਲ, ਨਾਨੀ ਕੋਲ ਹੈ। ਹਾਏ ਹਾਏ।
ਬੇਸਿਕਲੀ ਇਹ ਜੀ, ਇਹ ਜਿਹੜਾ ਅੱਜ ਟੀ ਪੁਆਇੰਟ ਡਿਫੈਂਸ ਰੋਡ ਦੇ ਉੱਤੇ ਇੱਕ ਡਬਲ ਮਰਡਰ ਹੋਇਆ, ਇਹਨੂੰ 1 ਘੰਟੇ ਦੇ ਦੌਰਾਨ ਹੀ ਇਹਨੂੰ ਸੋਲਵ ਕਰ ਲਿਆ ਗਿਆ। ਉਹਦੇ ਚ ਜਿਹੜਾ ਦੋਸ਼ੀ ਹੈਗਾ ਰਿੱਕੀ, ਉਹਨੂੰ ਸਮੇਤ ਉਹਦੇ ਟਰੱਕ ਗ੍ਰਿਫਤਾਰ ਕਰ ਲਿਆ ਗਿਆ। ਇਹਦੀ ਬੈਕਗ੍ਰਾਉਂਡ ਇਹ ਆ ਕਿ ਇਹ ਰਿੱਕੀ ਜਿਹੜਾ ਇੱਕ ਨੀਰੂ ਨਾਂ ਦੀ ਔਰਤ ਆ, ਉਹਦੇ ਨਾਲ ਇਸ ਦਾ ਡਿਸਪਿਊਟ ਸੀ। ਉਸ ਡਿਸਪਿਊਟ ਦੇ ਚਲਦਿਆਂ ਇਹ ਔਰਤ ਨੂੰ, ਮਤਲਬ ਕਿ ਨੀਅਤ ਜਿਹੜੀ ਇਹਦੀ ਸੀਗੀ, ਉਹਨੂੰ ਮਾਰ ਦੇਣ ਦੀ ਨੀਅਤ ਨਾਲ ਜੋ ਉਹਨੂੰ ਟਰੱਕ ਤੇ ਫੋਲੋ ਕਰ ਰਿਹਾ ਸੀਗਾ। ਜਿਉਂ ਹੀ ਔਰਤਾਂ ਇਹ ਡਿਫੈਂਸ ਰੋਡ ਟੀ ਪੁਆਇੰਟ, ਜਿੱਥੋਂ ਨੈਸ਼ਨਲ ਹਾਈਵੇ NH 44 match ਕਰਦਾ, ਉੱਥੇ ਸਾਡੇ ਪੁਲਿਸ ਦੇ ਹਾਈ ਡੈਫੀਨੇਸ਼ਨ ਸਿਕਿਉਰਿਟੀ ਸਰਵੇਲੈਂਸ ਕੈਮਰੇ ਲੱਗੇ ਆ, ਉਸ ਦਾਇਰੇ ਵਿੱਚ ਆਉਂਦੀਆਂ ਔਰਤਾਂ ਤੇ ਉੱਥੇ ਆ ਕੇ ਟਰੱਕ ਜਿਹੜਾ ਹੈਗਾ ਜ਼ਬਰਦਸਤੀ ਉਹਨਾਂ ਦੇ ਉੱਪਰ ਇਹ ਚਾੜ ਦਿੰਦਾ, ਜਿਹਦੇ ਨਾਲ ਉਹਨਾਂ ਦੋਨੋਂ ਔਰਤਾਂ ਦੀ, ਨੀਰੂ ਤੇ ਉਸਦੀ ਸਿਸਟਰ ਦੀ ਮੌਕੇ ਤੇ ਮੌਤ ਹੋ ਜਾਂਦੀ ਹੈ ਔਰ ਇਹ ਟਰੱਕ ਉਲਟੀ ਦਿਸ਼ਾ ਵੱਲ ਨੂੰ ਭਜਾ ਕੇ ਮਾਧੋਪੁਰ ਸਾਈਡ ਨੂੰ ਲੈ ਜਾਂਦਾ ਹੈ। ਔਰ ਉਸ ਤੋਂ ਬਾਅਦ ਇਹਨੂੰ ਪੁਲਿਸ ਵੱਲੋਂ ਫੋਲੋ ਕੀਤਾ ਗਿਆ, ਇਹਨੂੰ ਇੰਡਸਟਰੀਅਲ ਏਰੀਆ ਵਿੱਚ ਸਮੇਤ ਟਰੱਕ ਜਿਹੜਾ ਹੈਗਾ ਦੋਸ਼ੀ ਨੂੰ ਗ੍ਰਿਫਤਾਰ ਕਰ ਲਿਆ ਗਿਆ। ਇਹਦਾ ਮਰਡਰ ਕਰਨ ਦਾ ਮਕਸਦ ਇਹਨਾਂ ਦਾ ਕੋਈ ਆਪਸੀ ਡਿਸਪਿਊਟ ਹੈ ਔਰਤ ਦਾ ਤੇ ਇਸ ਮਰਦ ਜਿਹੜਾ ਹੈਗਾ ਰਿੱਕੀ ਦਾ, ਉਹਨੂੰ ਅਸੀਂ ਐਕਸਪਲੋਰ ਕਰ ਰਹੇ ਹਾਂ। ਤੇ ਇਹਦੀ ਪ੍ਰੀਲਿਮਿਨਰੀ ਇੰਟਰੋਗੇਸ਼ਨ ਤੇ ਹੀ ਐਡਮਿਟਡ ਕਿ ਇਹ ਮਰਡਰ ਜਿਹੜਾ ਹੈਗਾ ਆ ਮੈਂ ਕੀਤਾ ਔਰ ਮੈਂ ਗੁੱਸੇ ਚ ਆ ਕੇ, ਤੈਸ਼ ਚ ਆ ਕੇ ਮਰਡਰ ਕੀਤਾ ਹੈ।
ਸਰ, ਇਸ ਦੇ ਵਿੱਚ ਕਿੰਨੇ ਕੁ ਬੰਦੇ ਜਿਹੜੇ ਆ ਇਨਵੋਲਵ ਹੈਗੇ?
ਨਹੀਂ, ਹਾਲ ਦੀ ਘੜੀ ਤੇ ਇੱਕ ਡਰਾਈਵਰ ਹੀ ਹੈ ਜੀ, ਉਹ ਡਰਾਈਵਰ ਆ, ਉਹਦਾ ਹੀ ਡਿਸਪਿਊਟ ਹੈ। ਜਿਹੜੀਆਂ ਔਰਤਾਂ ਆ, ਇਹ ਕਿਸੇ ਹੋਰ ਮੈਟਰੀਮੋਨੀਅਲ ਜਿਹੜਾ ਇਹਨਾਂ ਦੇ ਪਰਿਵਾਰਕ ਕੋਈ ਝਗੜਾ ਸੀ, ਉਸ ਸੰਬੰਧੀ ਜਿਹੜੀਆਂ ਹੈਗੀਆਂ ਇਹ ਪੁਲਿਸ ਸਟੇਸ਼ਨ ਸੁਜਾਨਪੁਰ, ਜਿਹੜਾ ਕਿ ਇੱਥੋਂ ਕਾਫੀ ਦੂਰੀ ਤੇ ਆ, ਤੁਰ ਕੇ ਜਾਣ ਦਾ ਤਾਂ ਉੱਥੇ ਤੱਕ ਬਹੁਤਾ ਜ਼ਿਆਦਾ ਨਹੀਂ ਬਣਦਾ, ਉਧਰੋਂ ਇਹ ਤੁਰ ਕੇ ਜਾ ਰਹੀਆਂ ਸੀਗੀਆਂ। ਉਹ ਜਿਹੜਾ ਮੈਟਰੀਮੋਨੀਅਲ ਡਿਸਪਿਊਟ ਆ ਉਹ ਅਲੱਗ ਆ, ਇਸ ਬੰਦੇ ਦਾ ਇਸ ਔਰਤ ਨਾਲ ਡਿਸਪਿਊਟ ਅਲੱਗ ਆ। ਸੋ ਇਹਨੇ ਜਿਹੜਾ ਮਰਡਰ ਕੀਤਾ ਇਹ ਉਸ ਕਰਕੇ ਕੀਤਾ ਕਿ ਉਹ ਔਰਤ ਨਾਲ ਡਿਸਪਿਊਟ ਆ। ਉਹ ਜਿਹੜੀਆਂ ਦੋ ਔਰਤਾਂ ਥਾਣੇ ਜਾ ਰਹੀਆਂ ਸੀ ਉਹ ਆਪਣੀ ਸਿਸਟਰ ਦੇ ਕਿਸੇ ਮੈਟਰੀਮੋਨੀਅਲ ਡਿਸਪਿਊਟ ਕਰਕੇ ਜਾ ਰਹੀਆਂ ਸੀ ਸ਼ਿਕਾਇਤ ਕਰਨ ਵਾਸਤੇ, ਤੇ ਰਸਤੇ ਵਿੱਚ ਇਹਨਾਂ ਦਾ ਮਰਡਰ ਹੋ ਜਾਂਦਾ ਤੇ ਜਿਹੜਾ ਦੋਸ਼ੀ ਆ, ਇੱਕੋ ਹੀ ਦੋਸ਼ੀ ਹਾਲ ਦੀ ਘੜੀ ਆ, ਇਹਨੂੰ ਗ੍ਰਿਫਤਾਰ ਕਰ ਲਿਆ ਗਿਆ।
ਸਰ, ਜਿਹੜਾ ਦੋਸ਼ੀ ਹੈ ਉਹ ਪਠਾਨਕੋਟ ਦਾ ਰਹਿਣ ਵਾਲਾ?
ਹਾਂਜੀ, ਇਹ ਨੇੜੇ ਦੇ ਪਿੰਡ ਦਾ ਹੈਗਾ ਜੀ। ਇਹਨੂੰ ਔਰਤਾਂ ਵੀ ਨੇੜੇ ਦੇ ਪਿੰਡ ਦੀਆਂ ਹੀ ਆ ਤੇ ਦੋਨੋਂ ਪਠਾਨਕੋਟ ਦੇ ਨਿਵਾਸੀ ਆ।